ਕੀ ਹਾਲ ਦੋਸਤੋ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਇੱਕ ਬੰਦੇ ਨਾਲ ਥੋੜ੍ਹੀ ਜਿਹੀ ਬੋਲਾ ਬੱਲੀ ਹੋ ਗਈ। ਕਿਸ ਵਿਸ਼ੇ ਤੇ ਹੋਈ, ਇਹ ਤੁਸੀਂ ਦੱਸਾਂਗੇ ਜ਼ਰੂਰ। ਤੁਸੀਂ ਐਂ ਦੱਸਣਾ ਕਮੈਂਟਾਂ ਰਾਹੀਂ ਵੀ ਮੇਰੀ ਗੱਲ ਝੂਠ ਹੈ ਕਿ ਸੱਚ ਹੈ, ਤੇ ਉਹ ਬਾਈ ਨੂੰ ਪਤਾ ਲੱਗ ਜੂ ਵੀ ਮੈਂ ਵੀਡੀਓ ਪਾਤੀ, ਮੈਂ ਉਹਨੂੰ ਆਖਿਆ ਸੀ ਮੈਂ ਪਾਊਂਗਾ। ਗੱਲ ਇਹਦੇ ਵਿੱਚ ਇਹ ਹੈ ਵੀ ਬਾਈ ਮੈਂ ਇਹ ਗੱਲ ਕਹੀ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮੀਂਦਾਰ ਨੂੰ ਗਰੀਬ ਘਰੋਂ ਪੁੱਛ ਕੇ ਜਾਇਆ ਕਰੂਗਾ ਵੀ ਬਾਈ ਜੀ ਮੈਂ ਤੇਰੇ ਖੇਤੋਂ ਪੱਠੇ ਲੈ ਆਵਾਂ ਕਿ ਨਾ ਲੈ ਆਵਾਂ। ਉਹ ਮੇਰੇ ਨਾਲ ਇਸ ਗੱਲ ਤੇ ਬੋਲਿਆ ਵੀ ਇਹ ਗੱਲ ਤੂੰ ਕਿਉਂ ਕਰਦਾ। ਅੱਛਾ, ਇਹਦੇ ਵਿੱਚ ਇਹ ਹੈ ਬਾਈ ਜੀ, ਸੱਤ ਸੱਤ ਫੁੱਟ ਜਾਲ ਲੱਗ ਗਏ ਹੈ, ਗੇਟਾਂ ਨੂੰ ਜਿੰਦਰੇ ਲੱਗ ਗਏ ਹੈ, ਨਾ ਤਾਂ ਸੱਤ ਫੁੱਟ ਨਾਲ ਖਾਲਾ ਹੁੰਦਾ ਪਾਣੀ ਵਾਲਾ ਬਾਈ ਜੀ, ਬੁੜੀ ਨਾ ਟੱਪ ਸਕਦੀ ਨਾ ਪੱਠੇ ਲਿਆ ਸਕਦੀ ਹੈ। ਇਸ ਵਿਸ਼ੇ 'ਤੇ ਮੈਂ ਉਹਨੂੰ ਆਖਿਆ ਸੀ ਵੀ ਘਰੇ ਜਾ ਕੇ ਅਗਲੇ ਤੋਂ ਪਹਿਲਾਂ ਚਾਬੀ ਲੈਣੀ ਪਿਆ ਕਰੂਗੀ, ਉਹ ਵੀ ਜੇ ਕਿਸੇ ਨਾਲ ਮਾੜਾ ਮੋਟਾ ਆਪਣੀ ਲਿਹਾਜ਼ ਹੋਊਗੀ ਤਾਂ, ਕਿਉਂਕਿ ਅੱਜ ਦੀ ਦੁਨੀਆ ਮਤਲਬ ਦੀ ਹੈ। ਜੇ ਬਾਈ ਜੀ ਪੰਡ ਚੱਕੀ ਜਾਊਗੀ ਤਾਂ ਗੱਲ ਫੇਰ ਹੀ ਸੁਣੀ ਜਾਊਗੀ, ਨਹੀਂ ਤਾਂ ਨਹੀਂ। ਅੱਜ ਕੱਲ੍ਹ ਤਾਂ ਇਹ ਹੈ ਵੀ ਅਗਲਾ ਪਿਛਲੇ ਸੌ ਕੰਮ ਨੂੰ ਨਹੀਂ ਗਿਣਦਾ, ਜੇ ਇੱਕ ਕੰਮ 'ਤੇ ਜਵਾਬ ਦਿੱਤਾ ਜੇ ਉਸ ਨੂੰ ਅਗਲਾ ਯਾਦ ਰੱਖ ਲੈਂਦਾ ਜ਼ਿੰਦਗੀ ਦੇ ਵਿੱਚ। ਇਹ ਕੰਮ ਹੋਏ ਪਏ ਆ। ਜੇ ਗੱਲ ਮੇਰੀ ਝੂਠ ਹੈ ਬਾਈ ਜੀ, ਇਹ ਮੇਰੀ ਕਿਸੇ ਦੇ ਖਿਲਾਫ ਵੀਡੀਓ ਹੈ ਨਹੀਂ, ਮੈਂ ਤਾਂ ਉਹਨੂੰ ਦੱਸਣਾ ਚਾਹੁੰਦਾ ਜਿਹੜੀ ਮੇਰੀ ਸੱਚ ਹੈ ਗੱਲ ਵੀ ਇਹ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਵੀ ਗੱਲ ਇਹਦੇ ਵਿੱਚ ਇਹ ਹੈ ਮੈਂ ਸੱਚ ਆਖਿਆ ਕਿ ਝੂਠ ਹੈ। ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਗੱਲ ਨਾ ਹੋਵੇ ਤਾਂ ਬਾਈ ਜੀ ਮੈਂ ਤਾਂ ਉਸ ਬੰਦੇ ਨੂੰ ਜ਼ਰੂਰ ਕਿਹਾ ਸੀ ਮੈਂ ਧੌਣ ਲਵਾ ਦੂੰਗਾ, ਮੈਂ ਤੁਹਾਨੂੰ ਵੀ ਕਹਿ ਰਿਹਾ ਗੱਲ, ਕਿਉਂਕਿ ਹੁਣ ਇਸ ਟਾਈਮ 'ਤੇ ਬੜੇ ਥਾਵਾਂ 'ਤੇ ਵੇਖ ਚੁੱਕੇ ਹਾਂ ਵੀ ਸੱਤ ਸੱਤ ਫੁੱਟ ਅੱਠ ਅੱਠ ਫੁੱਟ ਜਾਲ ਲੱਗ ਗਏ ਆ। ਚਲੋ ਠੀਕ ਆ, ਅਗਲਾ ਪਸ਼ੂਆਂ ਮਾਰੇ ਲਾਉਂਦੇ ਆ ਜਾਂ ਕਿਵੇਂ ਲਾਉਂਦਾ, ਗੱਲਾਂ ਵੱਖਰੀਆਂ ਹੈਗੀਆਂ, ਪਰ ਮੈਂ ਪੱਠਿਆਂ ਦੀ ਗੱਲ ਕੀਤੀ ਸੀ ਵੀ ਪੁੱਛ ਕੇ ਜਾਣਾ ਪਿਆ ਕਰੂ, ਉਹ ਵੀ ਲਿਹਾਜੀ ਬੰਦੇ ਦੇ, ਨਹੀਂ ਤਾਂ ਪੱਠਾ ਨਹੀਂ ਮਿਲਣਾ। ਠੀਕ ਹੈ ਵੀਰਿਓ।